ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਲਾਹੌਰ ਦੇ ਵਿੱਚ ਜਿੱਥੇ ਸਿੰਘਣੀਆਂ ਦੇ ਗਲਾਂ ਦੇ ਵਿੱਚ ਟੋਟੇ ਕਰਕੇ ਪਾਏ ਸੀ ਬੱਚਿਆਂ ਦੇ, ਤੇ ਆਹ ਉਹ ਸਥਾਨ ਹੈ ਜਿੱਥੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ ਸੀ। ਆਹ ਹੈ, ਕਰੋ ਦਰਸ਼ਨ, ਲਾਹੌਰ ਦੇ ਵਿੱਚ ਹੈ ਜੀ। ਤੇ ਇੱਧਰ ਇਹੀ ਉਹ ਜਗ੍ਹਾ ਹੈ, ਜੇਲ੍ਹ ਹੈ ਮੀਰ ਮੰਨੂ ਦੀ, ਤੇ ਜਿੱਥੇ ਸਿੰਘਾਂ ਨੂੰ ਫੜ ਕੇ ਰੱਖਿਆ ਜਾਂਦਾ ਸੀ ਤੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਤੇ ਆਹ ਉਹ ਖੂਹ ਹੈ ਜਿੱਥੇ ਸਿੰਘਣੀਆਂ ਨੇ ਛਾਲਾਂ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਟੋਟੇ ਟੋਟੇ ਕਰਕੇ ਬੱਚਿਆਂ ਦੇ ਗਲ ਵਿੱਚ ਵੀ ਪੈ ਗਏ ਤੇ ਜਾਂ ਫਿਰ ਵੀ ਸਿਦਕ ਨਹੀਂ ਹਾਰੀਆਂ ਹਾਰੀ ਹਾਰੀਆਂ ਤਾਂ ਮ- ਵੈਰੀਆਂ ਨੇ ਇੱਜ਼ਤਾਂ ਨੂੰ ਹੱਥ ਪਾਉਣਾ ਚਾਹਿਆ ਸੀ, ਤਾਂ ਬੀਬੀਆਂ ਨੇ ਧਰਮ ਤੇ ਇੱਜ਼ਤ ਨੂੰ ਬਚਾਉਣ ਲਈ ਇਹ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ ਸੀ। ਇਹ ਹੈ ਸਾਡਾ ਐਡਾ ਵੱਡਾ ਇਤਿਹਾਸ ਜਿਹੜਾ ਲਾਹੌਰ ਦੇ ਵਿੱਚ ਹੈ ਜੀ। ਆ ਜੀ ਉਹ ਗੁਰੂ ਘਰ ਇੱਥੇ ਬਣਿਆ ਜੀ, ਕਰੋ ਜੀ ਦਰਸ਼ਨ। ਗੁਰਦੁਆਰਾ ਸ਼ਹੀਦ ਗੰਜ ਸਿੰਘ ਸਿੰਘਣੀਆਂ ਜੀ, ਲਾਹੌਰ ਦੇ ਵਿੱਚ ਹੈ ਜੀ। ਤੇ ਤੇ ਬਾਹਰ ਹੈਗਾ ਜੀ ਲੋਹੇ ਦਾ ਬਾਜ਼ਾਰ ਜੀ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਔਰ ਕਸੀ ਚਤੁਰਾਈ, ਔਰ ਕਸੀ ਚਤੁਰਾਈ। ਸੌ ਨਜ਼ਰ ਕਰ ਦੇਖੇ, ਸੌ ਦਿਨ ਲੇਖੇ, ਸੌ ਨਜ਼ਰ ਕਰ ਦੇਖੇ, ਸੌ ਦਿਨ ਲੇਖੇ, ਖੇ ਸੌ ਦਿਨ ਲੇਖੇ, ਸੌ ਨਜ਼ਰ ਕਰ ਦੇਖੇ, ਸੌ ਦਿਨ ਲੇਖੇ, ਕਾਮਣ ਨੌ ਪਾ।